ਦੋਸਤੋ, personality ਦਾ ਮਤਲਬ ਸਿਰਫ ਤੇ ਸਿਰਫ ਇਨਸਾਨ ਦਾ ਸੁੰਦਰ ਹੋਣਾ ਹੀ ਨਹੀਂ ਹੈ। ਇਸ ਦੇ ਵਿੱਚ ਸਰੀਰ ਦੀ ਬਣਾਵਟ, ਕੱਦ ਕਾਠ, ਚੱਲਣਾ ਫਿਰਨਾ ਤੇ ਡਰੈਸ ਕਿਸ ਤਰ੍ਹਾਂ ਦਾ, ਕਿਸ ਸਲੀਕੇ ਨਾਲ ਪਾਉਂਦਾ ਹੈ ਤੇ ਇਨਸਾਨ ਦਾ ਬੋਲ ਚਾਲ ਅਹਿਮ ਅਦਾ ਕਰਦਾ ਹੈ। ਜਦੋਂ ਇਨਸਾਨ ਕਿਸੇ ਨੂੰ ਮਿਲਦਾ ਹੈ, ਅਗਰ ਉਹ ਚੰਗੀ ਸ਼ਖਸੀਅਤ ਹੈ, ਚੰਗੀ personality ਵਾਲਾ ਹੈ, ਤੇ ਦੂਜਾ ਬੰਦਾ ਉਹਨੂੰ ਦੇਖਦੇ ਸਾਰ ਹੀ, ਜਦੋਂ ਕਿ ਦੂਸਰਾ ਬੰਦਾ ਬੋਲਿਆ ਵੀ ਨਹੀਂ ਹੁੰਦਾ, ਉਹਦਾ ਇਨਕਲੀਨੇਸ਼ਨ ਜਿਹੜਾ ਹੈ ਉਸ ਵੱਲ ਨੂੰ ਹੋ ਜਾਂਦਾ ਹੈ। ਜਦੋਂ ਕਿ ਉਹ ਜਿਹੜਾ ਬੰਦਾ ਉਹਨੂੰ ਮਿਲ ਰਿਹਾ, ਉਹਨੂੰ ਵੀ ਇਸ ਚੀਜ਼ ਦਾ, ਦੋਨੋਂ ਹੀ ਅਣਜਾਣ ਹੁੰਦੇ ਇਸ ਚੀਜ਼ ਤੋਂ, ਬਟ ਉਹ ਪ੍ਰਭਾਵ ਉਹਦੀ personality ਦਾ ਹੁੰਦਾ ਹੈ। ਕਹਿਣ ਤੋਂ ਮਤਲਬ ਇਹ ਹੈ ਕਿ ਜ਼ਿੰਦਗੀ ਦੇ ਵਿੱਚ ਨੱਬੇ ਪਰਸੈਂਟ ਇਨਸਾਨ ਦੀ personality ਦਾ ਪ੍ਰਭਾਵ ਹੁੰਦਾ ਹੈ, ਜਿਸ ਦੇ ਨਾਲ ਅੱਧੇ ਕੰਮ ਉਹਦੇ ਵੈਸੇ ਹੀ ਹੋ ਜਾਂਦੇ ਹੈ, ਅਗਰ ਚੰਗੀ personality ਹੈ। personality ਦਾ ਮਤਲਬ ਇਹ ਨਹੀਂ ਕਿ ਸੁੰਦਰ ਹੈ ਬਹੁਤ ਜ਼ਿਆਦਾ, ਚੰਗਾ ਡਰੈਸ ਕੋਡ ਪਹਿਨਦਾ, ਚੰਗੀ ਗੱਲ ਕਰਦਾ ਹੈ, ਚੰਗੀ ਤਰੀਕੇ ਨਾਲ ਚੱਲਦਾ ਹੈ, ਚੰਗਾ ਪਹਿਨਦਾ ਹੈ, ਤਾਂ ਉਹ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਮੈਟਰ ਕਰਦੀਆਂ ਹੈਗੀਆਂ। ਸੋ ਦੋਸਤੋ, personality ਦਾ ਜੀਵਨ ਦੇ ਵਿੱਚ ਇੱਕ ਅਹਿਮ ਹਿੱਸਾ ਹੁੰਦਾ ਹੈ। ਬਾਕੀ ਦਸ ਪਰਸੈਂਟ ਜਿਹੜੀਆਂ ਚੀਜ਼ਾਂ ਹੈ ਹੋਰ ਇਨਸਾਨ ਦੀਆਂ ਮੈਟਰ ਕਰਦੀਆਂ ਹੈ। ਬਹੁਤੀ ਵਾਰੀ ਤਾਂ ਇਨਸਾਨ ਨੂੰ ਦੇਖ ਕੇ ਹੀ ਅਗਲਾ ਬੰਦਾ ਜਿਹੜਾ ਆਪਣਾ ਮਾਈਂਡ ਮੇਕਅਪ ਜਿਹੜਾ ਹੈ ਉਹ ਕਰ ਲੈਂਦਾ ਹੈ। ਧੰਨਵਾਦ, thank you, Sat Sri Akal.